ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਰੱਖਣੇ ਬਿਲਕੁਲ ਨਾ ਭੁੱਲਣੇ। ਇੱਕ ਸ਼ਹਿਰ ਦੇ ਵਿੱਚ ਇੱਕ ਸਾਈਡ ਜਿਹੀ ਤੇ ਨਾ ਛੋਟਾ ਜਿਹਾ ਚਾਹ ਦਾ ਖੋਖਾ ਗਾ ਅਤੇ ਉਸ ਚਾਹ ਦੇ ਬਾਹਰ ਜੋ ਨੋਟਿਸ ਬੋਰਡ ਲੱਗਿਆ, ਉਹ 'ਤੇ ਲਿਖਿਆ ਕਿ ਬੇਵਫਾ ਚਾਹ ਵਾਲਾ। ਜਦੋਂ ਵੀ ਕੋਈ ਲੰਘਦਾ ਹੈ ਨਾ ਉਸ ਖੋਖੇ ਅੱਗੋਂ, ਤਾਂ ਅਜੀਬ ਜਿਹਾ ਨਾਮ ਪੜ੍ਹ ਕੇ ਹਰੇਕ ਮਤਲਬ ਸੋਚਦਾ ਇਹ ਵੀ ਇਹ ਕਿਹੜਾ ਨਾਮ ਆ, ਵੀ ਹੋਰ ਬਥੇਰੇ ਨਾਮ ਹੁੰਦੇ ਆ ਹੈ ਨਾ, ਵੀ ਇਹ ਤਾਂ ਨਵਾਂ ਨਾਮ ਸੁਣਿਆ ਬੇਵਫਾ ਚਾਹ ਵਾਲਾ, ਵੀ ਆਪਣੇ ਆਪ ਨੂੰ ਹੀ ਬੇਵਫਾ ਕਹਿ ਰਿਹਾ ਕੋਈ। ਚਲੋ ਫਿਰ ਵੀ ਉਸ ਚਾਹ ਦੇ ਖੋਖੇ 'ਤੇ ਇੰਨੀ ਕੁ ਭੀੜ ਹੁੰਦੀ ਆ, ਆਉਂਦਾ ਜਾਂਦਾ ਹਰ ਕੋਈ ਉਸ ਖੋਖੇ ਵੱਲ ਖਿੱਚਿਆ ਜ਼ਰੂਰ ਜਾਂਦਾ ਅਤੇ ਚਾਹ ਜ਼ਰੂਰ ਪੀ ਕੇ ਜਾਂਦਾ। ਅਤੇ ਜਿਹੜਾ ਉੱਥੇ ਇੱਕ ਵਾਰ ਚਾਹ ਪੀ ਗਿਆ, ਉਸ ਤੋਂ ਬਾਅਦ ਉਹਨੇ ਆਉਣਾ ਹੀ ਹੁੰਦਾ, ਕਿਉਂਕਿ ਉਹ ਚਾਹ ਵਾਲਾ ਇਕੱਲੀ ਚਾਹ ਨਹੀਂ ਵੇਚਦਾ ਸੀ, ਉਹ ਲੋਕਾਂ ਦੇ ਦੁੱਖ, ਲੋਕਾਂ ਦੀ ਉਦਾਸੀ ਅਤੇ ਲੋਕਾਂ ਦੀ ਜਿਹੜੀ ਟੈਨਸ਼ਨ ਆ ਦਿਨ ਭਰ ਦੀ, ਉਹ ਵੀ ਮੁਕਾਉਂਦਾ ਸੀ, ਉਹ ਖਰੀਦਦਾ ਸੀ। ਕਿਉਂਕਿ ਉਹ ਇੰਨਾ ਜਿੰਦਾ ਦਿਲ ਇਨਸਾਨ ਸੀ ਵੀ ਜਿਹੜਾ ਵੀ ਉਹਦੇ ਕੋਲ ਕੋਈ ਆਉਂਦਾ ਚਾਹ ਪੀਣ, ਚਾਹ ਪੀਂਦਾ, ਹਰ ਇੱਕ ਦੇ ਨਾਲ ਉਹ ਹੱਸ ਹੱਸ ਗੱਲਾਂ ਕਰਦਾ, ਹਰ ਇੱਕ ਨੂੰ ਦੱਸਦਾ ਕਿ ਜ਼ਿੰਦਗੀ ਕੀ ਆ, ਜ਼ਿੰਦਗੀ ਨੂੰ ਕਿਵੇਂ ਜਿਉਣਾ ਚਾਹੀਦਾ। ਅਤੇ ਲੋਕ ਜਦੋਂ ਆਉਂਦੇ, ਕੋਈ ਵੀ ਜਿਹੜਾ ਇਨਸਾਨ ਘਰੋਂ ਬਾਹਰ ਨਿਕਲਿਆ, ਉਹ ਕਿਸੇ ਕੰਮ ਦੀ ਥਕਾਵਟ ਦੇ ਵਿੱਚ ਜਾਂ ਕਿਸੇ ਟੈਨਸ਼ਨ ਦੇ ਵਿੱਚ ਜਾਂਦਾ ਤਾਂ ਉਹ ਅਕਸਰ ਬਾਹਰ ਜਾ ਕੇ ਚਾਹ ਪੀਂਦਾ ਹੀ ਆ। ਅਤੇ ਉਹਦੇ ਖੋਖੇ 'ਤੇ ਚਾਹ ਪੀਣ ਵਾਲੇ ਜਿਹੜੇ ਗਾਹਕ ਸੀ, ਉਹਨਾਂ ਦੀ ਭੀੜ ਲੱਗੀ ਹੁੰਦੀ ਸੀ। ਅਤੇ ਜਿਹੜਾ ਵੀ ਉੱਥੋਂ ਚਾਹ ਪੀ ਕੇ ਨਿਕਲਦਾ ਸੀ, ਉਹਦੇ ਚਿਹਰੇ 'ਤੇ ਇੱਕ ਵੱਖਰੀ ਜਿਹੀ ਮੁਸਕਰਾਹਟ ਅਤੇ ਸਕੂਨ ਹੁੰਦਾ ਸੀ। ਇੱਕ ਦਿਨ ਇੱਕ ਮੁੰਡਾ ਜਿਹੜਾ ਖੋਖੇ 'ਤੇ ਆਉਂਦਾ ਅਤੇ ਉਹਨੂੰ ਕਹਿੰਦਾ ਵੀ ਦੋ ਕੱਪ ਚਾਹ ਦੇ ਦੇ ਦੇ। ਚਲੋ ਦੋ ਕੱਪ ਚਾਹ ਦੇ ਦਿੰਦਾ ਅਤੇ ਉਹ ਚਾਹ ਪੀਣ ਬਹਿ ਜਾਂਦਾ। ਚਾਹ ਪੀਣੀ ਸ਼ੁਰੂ ਨਹੀਂ ਕਰਦਾ, ਉਹ ਕਿਸੇ ਦੀ ਨਾ ਵੇਟ ਕਰ ਰਿਹਾ ਹੁੰਦਾ ਮੁੰਡਾ। ਅਤੇ ਉਹ ਜਿਹੜਾ ਚਾਹ ਵਾਲਾ ਚਲੋ ਉਹਦੇ ਨਾਲ ਗੱਲਾਂ ਕਰਦਾ ਅਤੇ ਉਹ ਮੁੰਡਾ ਉਹਨੂੰ ਹੱਸਣ ਲੱਗ ਜਾਂਦਾ। ਉਹਨੂੰ ਕਹਿੰਦਾ ਕਿ ਚਲੋ ਮੇਰੇ ਨਾਲ ਕਿਸੇ ਨੇ ਆਉਣਾ ਚਾਹ ਪੀਣ, ਉਹ ਹਜੇ ਆਇਆ ਨਹੀਂ, ਮੈਂ ਵੇਟ ਕਰਦਾ। ਅਤੇ ਉਹ ਕਹਿੰਦਾ ਵੀ ਤੁਸੀਂ ਵੈਸੇ ਹੀ ਬਹਿ ਜਾਂਦੇ, ਵੀ ਜਦੋਂ ਤੁਹਾਡੇ ਨਾਲ ਕਿਸੇ ਨੇ ਆ ਜਾਣਾ ਸੀ ਉਦੋਂ ਮੈਂ ਚਾਹ ਬਣਾ ਦਿੰਦਾ। ਚਲ ਉਹ ਕਹਿੰਦਾ ਕਿ ਇੱਦਾਂ ਕਰ, ਕੋਈ ਨਾ ਆ ਜਾ, ਤੂੰ ਪੀ ਲੈ ਮੇਰੇ ਨਾਲ ਚਾਹ। ਅਤੇ ਉਹ ਚਾਹ ਵਾਲਾ ਮੁੰਡਾ ਜਿਹੜਾ ਉਹ ਉਹਦੇ ਨਾਲ ਹੀ ਬਹਿ ਜਾਂਦਾ। ਚਾਹ ਪੀਂਦੇ ਪੀਂਦੇ ਉਹ ਕਹਿੰਦਾ, ਯਾਰ ਮੈਨੂੰ ਇੱਕ ਗੱਲ ਦੱਸ ਵੀ ਤੂੰ ਚਾਹ ਦੇ ਖੋਖੇ 'ਤੇ ਬੇਵਫਾ ਚਾਹ ਵਾਲਾ ਕਿਉਂ ਲਿਖਿਆ, ਵੀ ਬੇਵਫਾ ਦਾ ਕੀ ਮਤਲਬ ਆ? ਉਹ ਕਹਿੰਦਾ ਕਿ ਮੈਨੂੰ ਆਪ ਨੂੰ ਨਹੀਂ ਪਤਾ ਇਸ ਗੱਲ ਦਾ। ਉਹ ਕਹਿੰਦਾ ਵੀ ਨਹੀਂ, ਫਿਰ ਵੀ ਕਹਿੰਦਾ ਤੇਰੇ ਚਿਹਰੇ ਦੀ ਮੁਸਕਰਾਹਟ, ਭਾਵੇਂ ਤੂੰ ਚਾਹ ਵੇਚਦਾ, ਤੇਰੇ ਚਿਹਰੇ 'ਤੇ ਜੋ ਸਕੂਨ ਆ, ਜੋ ਦਿਸਦਾ ਵੀ ਇਹ ਇੱਕ ਵੱਖਰਾ ਜਿਹਾ ਸਕੂਨ ਦਿੰਦਾ, ਵੀ ਤੂੰ ਇਹਦਾ ਕਾਰਨ ਦੱਸ।
ਤਾਂ ਜਿਹੜਾ ਉਹ ਚਾਹ ਵਾਲਾ ਮੁੰਡਾ ਗਾ, ਉਹਦਾ ਨਾਮ ਰਾਮ ਹੁੰਦਾ। ਰਾਮ ਆਪਣੀ ਕਹਾਣੀ ਦੱਸਣੀ ਸ਼ੁਰੂ ਕਰਦਾ ਅਤੇ ਰਾਮ ਉਹਨੂੰ ਕਹਿੰਦਾ ਕਿ ਚੱਲ ਫਿਰ ਸੁਣ। ਕਹਿੰਦਾ, ਮੈਂ ਇੱਕ ਗਰੀ ਗਰੀਬ ਪਰਿਵਾਰ ਦਾ ਮੁੰਡਾ, ਮੇਰੇ ਘਰ ਦੇ ਵਿੱਚ ਮੇਰੀ ਭੈਣ ਅਤੇ ਮੇਰੀ ਮੰਮੀ, ਮੇਰੇ ਪਾਪਾ, ਅਸੀਂ ਚਾਰ ਮੈਂਬਰ ਰਹਿੰਦੇ ਸੀ। ਅਤੇ ਮੈਂ ਜਦੋਂ ਪੜ੍ਹਦਾ ਸੀ ਅਤੇ ਪੜ੍ਹਾਈ ਦੇ ਵਿੱਚ ਮੈਂ ਕੋਈ ਬਾਹਲਾ ਜ਼ਿਆਦਾ ਹੁਸ਼ਿਆਰ ਨਹੀਂ ਸੀ ਹੈਗਾ ਅਤੇ ਊਂ ਮੈਂ ਮਿਹਨਤੀ ਸੀ। ਮੈਂ ਘਰ ਦੇ ਵਿੱਚ ਆ ਕੇ ਮੰਮੀ ਨਾਲ, ਪਾਪਾ ਨਾਲ ਕੰਮ ਕਰਾਉਣੇ। ਮੇਰੀ ਭੈਣ ਘਰ ਦੇ ਕੰਮ ਨਹੀਂ ਕਰਦੀ ਸੀ, ਪਰ ਮੈਂ ਆਪਣੀ ਮਾਂ ਨਾਲ ਘਰ ਦੇ ਕੰਮ ਕਰਵਾ ਦਿੰਦਾ ਸੀ। ਅਤੇ ਮੇਰੇ ਮਾਂ ਪਿਓ ਹਮੇਸ਼ਾ ਮੈਨੂੰ ਐਂ ਕਹਿੰਦੇ ਹੁੰਦੇ ਸੀ ਕਿ ਤੂੰ ਪੜ੍ਹ ਲਾ, ਪਰ ਮੈਂ ਉਹਨਾਂ ਦੀ ਗੱਲ ਨਹੀਂ ਸੀ ਗੌਲੀ। ਕਹਿੰਦਾ, ਚੱਲ ਜਦੋਂ ਮੈਂ ਦਸਵੀਂ ਦੇ ਵਿੱਚ ਹੋਇਆ, ਮੇਰੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਆਇਆ। ਕਹਿੰਦਾ, ਮੇਰੇ ਸਕੂਲ ਦੇ ਵਿੱਚ ਇੱਕ ਕੁੜੀ ਪੜ੍ਹਨ ਆਈ। ਉਹ ਕੁੜੀ ਕਹਿੰਦਾ ਮੇਰੇ ਹੀ ਮਤਲਬ ਕਹਿ ਲਓ ਪਿੰਡ ਦੇ ਨਾਲ, ਵੀ ਮੇਰਾ ਇਹ ਪਿੰਡ ਨਹੀਂ, ਇੱਥੇ ਤਾਂ ਮੈਂ ਚਾਹ ਦਾ ਖੋਖਾ ਲਾਉਣਾ, ਵੀ ਮੇਰਾ ਪਿੰਡ ਹੋਰ ਆ। ਮੇਰੇ ਪਿੰਡ ਦੇ ਨਾਲ ਦੋ ਪਿੰਡ ਛੱਡ ਕੇ ਤੀਸਰੇ ਪਿੰਡ ਦੀ ਉਹ ਕੁੜੀ ਸੀ। ਉਸ ਕੁੜੀ ਦਾ ਨਾਮ ਰੀਨਾ ਸੀ ਅਤੇ ਉਹ ਕੁੜੀ ਮੈਨੂੰ ਪਹਿਲੇ ਹੀ ਮਤਲਬ ਨਿਗਾਹ ਦੇ ਨਾਲ ਹੀ ਪਸੰਦ ਆ ਗਈ ਸੀ। ਕਹਿੰਦਾ, ਹੌਲੀ ਹੌਲੀ ਅਸੀਂ ਦੋਸਤ ਬਣੇ ਦੋਸਤ ਬਣੇ। ਕਹਿੰਦਾ, ਮੈਨੂੰ ਪਤਾ ਲੱਗਿਆ ਵੀ ਰੀਨਾ ਜਿਹੜੀ ਉਹ ਵੀ ਗਰੀਬ ਘਰ ਦੀ ਆ, ਉਹਦੇ ਪਾਪਾ ਉਹਨੂੰ ਪੜ੍ਹਾ ਨਹੀਂ ਸਕਦੇ, ਪਰ ਉਹ ਇੱਕ ਪੁਲਿਸ ਅਧਿਕਾਰੀ ਬਣਨਾ ਚਾਹੁੰਦੀ ਸੀ ਅਤੇ ਪੜ੍ਹਾਈ 'ਚ ਇੰਨੀ ਹੁਸ਼ਿਆਰ, ਕਹਿੰਦਾ ਵੀ ਮੈਂ ਹੈਰਾਨ ਰਹਿ ਜਾਂਦਾ ਸੀ ਵੀ ਕੋਈ ਇੰਨਾ ਹੁਸ਼ਿਆਰ ਕਿਵੇਂ ਹੋ ਸਕਦਾ। ਚਲੋ ਕਹਿੰਦਾ, ਜਦੋਂ ਉਹ ਉਦਾਸ ਹੁੰਦੀ ਵੀ ਮੈਂ ਕਿਵੇਂ ਪੜ੍ਹੂੰਗੀ, ਮੈਨੂੰ ਕਹਿੰਦਾ ਉਹਦੇ ਨਾਲ ਗੱਲਾਂ ਕਰਕੇ ਸਕੂਨ ਮਿਲਦਾ, ਮੈਨੂੰ ਬੜਾ ਹੌਸਲਾ ਦਿੰਦਾ ਅਤੇ ਉਹ ਕਹਿੰਦਾ ਵੀ ਬੜੀ ਖੁਸ਼ ਹੁੰਦੀ। ਉਹ ਕਹਿੰਦਾ ਦੋਸਤੀ ਸਾਡੀ ਪਿਆਰ ਦੇ ਵਿੱਚ ਬਦਲ ਗਈ ਅਤੇ ਕਹਿੰਦਾ ਮੈਂ ਰੀਨਾ ਨਾਲ ਵਾਅਦਾ ਕੀਤਾ ਵੀ ਆਪ ਭਾਵੇਂ ਮੈਂ ਜਿਵੇਂ ਮਰਜ਼ੀ ਔਖਾ ਹੋਵਾਂ, ਤੈਨੂੰ ਪੁਲਿਸ ਵਾਲੀ ਜ਼ਰੂਰ ਬਣਾਊਂ। ਚਲੋ ਕਹਿੰਦਾ ਸਾਡੀ ਦੋਸਤੀ ਪਿਆਰ ਕਹਿੰਦਾ ਵਧੀਆ ਨਿਭਦਾ ਰਿਹਾ। ਜਦੋਂ ਕਹਿੰਦਾ ਦਸਵੀਂ ਕਰਕੇ ਮੈਂ ਤਾਂ ਪੜ੍ਹਨੋਂ ਹਟ ਗਿਆ। ਕਹਿੰਦਾ ਮੈਂ ਕਿਸੇ ਦੁਕਾਨ 'ਤੇ ਕੰਮ ਲੱਗ ਗਿਆ ਕਿਉਂਕਿ ਮੈਨੂੰ ਪੈਸਿਆਂ ਦੀ ਲੋੜ ਸੀ, ਮੈਂ ਰੀਨਾ ਦੀਆਂ ਫੀਸਾਂ ਭਰਨੀਆਂ ਸੀ। ਚਲੋ ਕਹਿੰਦਾ ਦੋ ਸਾਲ ਦੇ ਵਿੱਚ ਰੀਨਾ ਨੇ ਪਲੱਸ ਟੂ ਕੀਤੀ ਅਤੇ ਉਸ ਤੋਂ ਬਾਅਦ ਉਹ ਗ੍ਰੈਜੂਏਸ਼ਨ ਕਰਨ ਲੱਗ ਗਈ। ਤਿੰਨ ਸਾਲ ਦੇ ਵਿੱਚ ਉਹਦੀ ਗ੍ਰੈਜੂਏਸ਼ਨ ਵੀ ਹੋ ਗਈ। ਮੈਂ ਕਹਿੰਦਾ ਉਸ ਦੁਕਾਨ ਤੋਂ ਕਿਸੇ ਹੋਰ ਦੁਕਾਨ 'ਤੇ ਲੱਗ ਗਿਆ ਅਤੇ ਚਲੋ ਕਹਿੰਦਾ ਮੇਰੀ ਤਨਖਾਹ ਕੋਈ ਬਹੁਤੀ ਨਹੀਂ ਸੀ, ਪਰ ਫਿਰ ਵੀ ਕਹਿੰਦਾ ਮੈਂ ਰੀਨਾ ਦੀਆਂ ਫੀਸਾਂ ਦਾ ਖਰਚਾ ਕੱਢ ਦਿੰਦਾ ਸੀ। ਰੀਨਾ ਪੜ੍ਹਦੀ ਰਹੀ ਅਤੇ ਕਹਿੰਦਾ ਵੀ ਮੇਰੇ ਘਰਦਿਆਂ ਨੇ ਮੈਨੂੰ ਕਦੇ ਐਂ ਨਹੀਂ ਸੀ ਕਿਹਾ ਵੀ ਤੂੰ ਕਿੰਨੇ ਕੁ ਕਮਾਉਣਾ। ਕਹਿੰਦਾ ਮੈਂ ਘਰਦਿਆਂ ਨੂੰ ਬਹੁਤ ਥੋੜ੍ਹੇ ਪੈਸੇ ਦਿੰਦਾ ਸੀ, ਦੂਜੇ ਸਾਰੇ ਪੈਸੇ ਮੈਂ ਰੀਨਾ ਨੂੰ ਦੇ ਦਿੰਦਾ ਸੀਗਾ। ਅਤੇ ਕਹਿੰਦਾ ਚਲੋ ਅਸੀਂ ਮਰਨ ਜਿਉਣ ਦੀਆਂ ਇੱਕ ਦੂਜੇ ਨਾਲ ਕਸਮਾਂ ਖਾਧੀਆਂ ਅਤੇ ਕਹਿੰਦਾ ਉਹ ਦਿਨ ਆ ਗਿਆ ਜਦੋਂ ਰੀਨਾ ਇੱਕ ਸੀਨੀਅਰ ਪੁਲਿਸ ਅਧਿਕਾਰੀ ਬਣ ਗਈ। ਕਹਿੰਦਾ ਰੀਨਾ ਦੇ ਅਖਬਾਰ ਦੇ ਵਿੱਚ ਫੋਟੋ ਲੱਗੀ, ਉਹਦੇ ਘਰ ਦੇ ਬਹੁਤ ਖੁਸ਼ ਹੋਏ, ਅਖਬਾਰਾਂ ਦੇ ਵਿੱਚ ਸੁਰਖੀਆਂ ਦਾ ਮਤਲਬ ਵਿਸ਼ਾ ਬਣ ਗਈ ਹੈ ਨਾ। ਸਾਰੇ ਲੋਕਾਂ ਨੇ ਵਧਾਈਆਂ ਦਿੱਤੀਆਂ ਅਤੇ ਕਹਿੰਦਾ ਮੈਨੂੰ ਬੜੀ ਖੁਸ਼ੀ ਹੋਈ। ਅਤੇ ਕਹਿੰਦਾ ਉਸ ਤੋਂ ਬਾਅਦ ਰੀਨਾ ਨੇ ਜੁਆਇਨ ਕਰ ਲਿਆ। ਜਦੋਂ ਉਹਨੇ ਜੁਆਇਨ ਕੀਤਾ ਤਾਂ ਉਹਨੇ ਮੈਨੂੰ ਕਿਹਾ ਕਿ ਰਾਮ, ਮੈਂ ਥੋੜ੍ਹੀ ਜਿਹੀ ਬਿਜੀ ਹੋਊਂਗੀ, ਮੇਰੀ ਟ੍ਰੇਨਿੰਗ ਵੀ ਹੋਊ, ਵੀ ਆਪਣੀ ਜ਼ਿਆਦਾ ਗੱਲ ਨਹੀਂ ਹੋਣੀ, ਵੀ ਤੂੰ ਮੈਨੂੰ ਨਾ ਜ਼ਿਆਦਾ ਡਿਸਟਰਬ ਨਾ ਕਰੀਂ। ਕਹਿੰਦਾ ਮੈਂ ਕਿਹਾ ਵੀ ਮੈਂ ਕਿਉਂ ਡਿਸਟਰਬ ਕਰੂੰਗਾ। ਕਹਿੰਦਾ ਚੱਲ ਮੈਂ ਉਹਦੇ ਫੋਨ ਦੀ ਵੇਟ ਕਰਦਾ। ਕਹਿੰਦਾ ਪਹਿਲਾਂ ਉਹਨੇ ਦੋ ਕੁ ਮਹੀਨੇ ਮੈਨੂੰ ਹਫ਼ਤੇ ਕੁ ਬਾਅਦ ਫੋਨ ਲਾਉਣਾ, ਥੋੜ੍ਹੀ ਜਿਹੀ ਗੱਲ ਕਰਨੀ ਅਤੇ ਕਹਿਣਾ ਮੈਂ ਬਿਜੀ ਆ, ਫੋਨ ਕੱਟ ਦੇਣਾ। ਪਰ ਕਹਿੰਦਾ ਹੌਲੀ ਹੌਲੀ ਉਹਦਾ ਫੋਨ ਆਉਣਾ ਬੰਦ ਹੋ ਗਿਆ।
ਮੈਂ ਕਹਿੰਦਾ ਵੇਟ ਕਰਦਾ ਰਹਿੰਦਾ ਸੀ, ਪਰ ਕਹਿੰਦਾ ਮੈਂ ਉਹਦੇ ਕਹੇ ਬੋਲ ਨਹੀਂ ਤੋੜੇ, ਵੀ ਉਹਨੇ ਮੈਨੂੰ ਕਿਹਾ ਸੀ ਕਿ ਤੂੰ ਮੈਨੂੰ ਡਿਸਟਰਬ ਨਾ ਕਰੀਂ, ਮੈਂ ਉਹਨੂੰ ਫੋਨ ਨਾ ਕੀਤਾ ਕਦੇ ਵੀ। ਪਰ ਕਹਿੰਦਾ ਇੱਕ ਦਿਨ ਮੈਂ ਅਖਬਾਰ ਦੇ ਉੱਪਰ ਫੋਟੋ ਦੇਖੀ ਵੀ ਰੀਨਾ ਦੀ ਸਗਾਈ ਕਿਸੇ ਹੋਰ ਪੁਲਿਸ ਅਧਿਕਾਰੀ ਨਾਲ ਹੋ ਗਈ। ਮੈਂ ਕਹਿੰਦਾ ਫੋਟੋ ਵੇਖ ਕੇ ਇੱਕਦਮ ਕਹਿੰਦਾ ਹੈਰਾਨ ਹੋ ਗਿਆ, ਸ਼ੌਕ ਮੈਨੂੰ ਲੱਗਿਆ ਬਹੁਤ, ਪਰ ਕਹਿੰਦਾ ਵੀ ਮੈਂ ਮਤਲਬ ਟੁੱਟ ਗਿਆ ਅੰਦਰੋਂ। ਮੈਂ ਕਹਿੰਦਾ ਬਹੁਤ ਉੱਚੀ ਉੱਚੀ ਰੋਇਆ, ਅਖਬਾਰ ਪਾੜਤਾ, ਮੈਨੂੰ ਗੁੱਸਾ ਆਇਆ। ਉਸ ਤੋਂ ਬਾਅਦ ਕਹਿੰਦਾ ਮੈਂ ਇੱਕ ਪਰਚੀ ਲਿਖੀ, ਉਹਦੇ 'ਤੇ ਮੈਂ ਲਿਖਿਆ, ਮੈਨੂੰ ਮਾਫ ਕਰ ਦੇ ਮਾਂ। ਇਹ ਪਰਚੀ ਲਿਖ ਕੇ ਮੈਂ ਕਹਿੰਦਾ ਇੱਕ ਨਦੀ ਦੇ ਕੰਢੇ 'ਤੇ ਗਿਆ। ਨਦੀ ਦੇ ਕੰਢੇ 'ਤੇ ਕਹਿੰਦਾ ਮੈਂ ਆਪਣੀਆਂ ਚੱਪਲਾਂ ਲਾਹ ਤੀਆਂ, ਆਪਣੇ ਕੱਪੜੇ ਉਤਾਰਤੇ ਅਤੇ ਉਹ ਪਰਚੀ ਸੀ ਜਿਹੜੀ ਉਹ ਮੈਂ ਆਪਣੇ ਜਿਹੜੀ ਕਮੀਜ਼ ਸੀ ਮੇਰੀ ਉਹਦੀ ਜੇਬ ਦੇ ਵਿੱਚ ਪਾਤੀ। ਅਤੇ ਕਹਿੰਦਾ ਜਦੋਂ ਮੈਂ ਉੱਥੇ ਖੜ੍ਹ ਕੇ ਪਹਿਲਾਂ ਕਹਿੰਦਾ ਮੈਂ ਰੋਇਆ ਬਹੁਤ, ਰੋ ਕੇ ਕਹਿੰਦਾ ਵੀ ਮੈਨੂੰ ਐਂ ਲੱਗੇ ਵੀ ਮੈਂ ਬਸ ਖਤਮ ਕਰ ਲਾਂ ਆਪਣੇ ਆਪ ਨੂੰ। ਕਹਿੰਦਾ ਜਦੋਂ ਮੈਂ ਉੱਪਰ ਹੱਥ ਕਰਕੇ ਅਸਮਾਨ ਵੱਲ ਕਿਹਾ ਵੀ ਮਾਂ, ਤੇਰਾ ਨਿਕੰਮਾ ਪੁੱਤ ਤੇਰੀਆਂ ਉਮੀਦਾਂ 'ਤੇ ਖਰਾ ਨਹੀਂ ਉਤਰ ਸਕਿਆ, ਮੈਨੂੰ ਮਾਫ ਕਰ ਦੀਂ। ਐਂ ਕਹਿ ਕੇ ਜਦੋਂ ਕਹਿੰਦਾ ਮੈਂ ਪਾਣੀ ਦੇ ਵਿੱਚ ਛਾਲ ਮਾਰਨ ਲੱਗਿਆ ਤਾਂ ਪਿੱਛੋਂ ਮੈਨੂੰ ਆਵਾਜ਼ ਆਈ, ਰੁਕੋ ਬੇਟਾ। ਕਹਿੰਦਾ ਮੈਂ ਪਿੱਛੇ ਮੁੜ ਕੇ ਵੇਖਿਆ ਅਤੇ ਇੱਕ ਕਾਫੀ ਉਮਰ ਦਾ ਬਜ਼ੁਰਗ ਜਿਹੜਾ ਮੈਨੂੰ ਵੇਖ ਕੇ ਕਹਿੰਦਾ ਮੁਸਕਰਾਇਆ ਜਦੋਂ ਮੈਂ ਉਹਦੇ ਵੱਲ ਵੇਖਿਆ। ਅਤੇ ਉਦੋਂ ਬਾਅਦ ਮੈਨੂੰ ਕਹਿੰਦਾ ਵੀ ਇੰਨਾ ਕਾਇਰ ਆ ਤੂੰ, ਵੀ ਇੱਕ ਕਾਇਰ ਬੰਦਾ ਜਿਹੜਾ ਆਤਮ ਹੱਤਿਆ ਕਰਦਾ, ਤੂੰ ਇਕੱਲਾ ਆਤਮ ਹੱਤਿਆ ਨਹੀਂ ਕਰ ਰਿਹਾ, ਤੂੰ ਆਪਣੇ ਮਾਂ ਪਿਓ ਦੇ ਸੁਪਨਿਆਂ ਦੀ ਹੱਤਿਆ ਕਰ ਰਿਹਾ, ਤੂੰ ਆਪਣੀ ਭੈਣ ਦੇ ਸੁਪਨਿਆਂ ਦੀ, ਆਪਣੀ ਭੈਣ ਦੇ ਭਵਿੱਖ ਦੀ, ਤੂੰ ਆਪਣੇ ਪੂਰੇ ਪਰਿਵਾਰ ਦੀਆਂ ਖੁਸ਼ੀਆਂ ਦੀ, ਉਹਨਾਂ ਦੇ ਫਿਊਚਰ ਦੀ ਹੱਤਿਆ ਕਰ ਰਿਹਾ। ਤੂੰ ਤਾਂ ਬਹੁਤ ਬੁਜ਼ਦਿਲ ਆ, ਤੂੰ ਤਾਂ ਬਹੁਤ ਕਾਇਰ ਆ, ਤੇਰੇ ਵਰਗਾ ਕਾਇਰ ਇਨਸਾਨ ਤਾਂ ਨਹੀਂ ਮੈਂ ਵੇਖਿਆ। ਕੀ ਪ੍ਰੋਬਲਮ ਆ ਤੈਨੂੰ? ਚੰਗਾ ਭਲਾ ਹੱਟਾ ਕੱਟਾ, ਜੇ ਅੱਜ ਦੀ ਘੜੀ ਤੈਨੂੰ ਕੋਈ ਦੁੱਖ ਆ, ਪੈਸਾ ਨਹੀਂ, ਪੈਸਾ ਤੂੰ ਕਮਾ ਸਕਦਾ, ਪਰ ਕਹਿੰਦਾ ਬੁਜ਼ਦਿਲੀ ਵਾਲਾ ਕੰਮ ਕਰਨਾ ਮੈਨੂੰ ਤਾਂ ਨਹੀਂ ਚੰਗਾ ਲੱਗਿਆ। ਕੀ ਕਹਿੰਦਾ ਤੂੰ ਆਪਣੀ ਮਾਂ ਦੇ ਦੁੱਧ ਦੀ ਤੂੰ ਲਾਜ ਰੱਖੀ, ਕੀ ਤੂੰ ਆਪਣੀ ਮਾਂ ਦੀ ਕੁੱਖ ਦੀ ਲਾਜ ਰੱਖੀ? ਜਦੋਂ ਕਹਿੰਦਾ ਉਸ ਬਜ਼ੁਰਗ ਨੇ ਮੈਨੂੰ ਤਾਨੇ ਮਿਹਣੇ ਮਾਰੇ ਅਤੇ ਕਹਿੰਦਾ ਵੀ ਮੈਂ ਮੇਰੀ ਰੂਹ ਨੇ ਮੈਨੂੰ ਝੰਜੋੜਿਆ ਅਤੇ ਮੈਂ ਕਹਿੰਦਾ ਉਸ ਅੰਕਲ ਦੇ ਪੈਰ ਫੜੇ ਅਤੇ ਉਸ ਅੰਕਲ ਨੇ ਮੈਨੂੰ ਹਿੱਕ ਨਾਲ ਲਾ ਲਿਆ। ਕਹਿੰਦਾ ਮੈਂ ਬਹੁਤ ਰੋਇਆ। ਚੱਲ ਕਹਿੰਦਾ ਜਦੋਂ ਮੈਂ ਰੋ ਕੇ ਹੌਲਾ ਹੋ ਗਿਆ ਅਤੇ ਮੈਨੂੰ ਉਸ ਬਜ਼ੁਰਗ ਨੇ ਉੱਥੇ ਬੈਂਚ ਸੀਗਾ ਉੱਥੇ ਬਿਠਾ ਲਿਆ ਅਤੇ ਮੈਨੂੰ ਕਹਿੰਦਾ ਵੀ ਦੱਸ ਤੈਨੂੰ ਇੰਨਾ ਵੱਡਾ ਕੀ ਦੁੱਖ ਜਿਹੜਾ ਤੂੰ ਮਰਨ ਬਾਰੇ ਸੋਚਣ ਲੱਗਿਆ। ਕਹਿੰਦਾ ਵੀ ਮੈਂ ਉਹਨੂੰ ਕਿਹਾ ਵੀ ਮੈਨੂੰ ਇੱਕ ਕੁੜੀ ਨੇ ਧੋਖਾ ਦਿੱਤਾ। ਉਹ ਕਹਿੰਦਾ ਬਸ ਇੱਕ ਕੁੜੀ ਦੇ ਧੋਖੇ ਕਰਕੇ ਤੂੰ ਆਪਣੇ ਪਰਿਵਾਰ ਦੀ ਪੂਰੀ ਮਤਲਬ ਜ਼ਿੰਦਗੀ ਨੂੰ ਦਾਅ 'ਤੇ ਲਾ ਤਾ। ਕੁੜੀਆਂ ਤਾਂ ਤੇਰੀ ਜ਼ਿੰਦਗੀ 'ਚ ਕੁੜੀ ਤਾਂ ਹੋਰ ਆਜੂ, ਪਰ ਤੇਰੇ ਮਾਂ ਪਿਓ ਨੂੰ ਤੇਰੇ ਵਰਗਾ ਕੋਈ ਮੁੰਡਾ ਨਹੀਂ ਮਿਲਣਾ। ਪੁੱਤਰ, ਇਹ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਝੱਲਣੀਆਂ ਪੈਂਦੀਆਂ ਨੇ, ਸਿਰਫ ਇੱਕ ਕੁੜੀ ਕਰਕੇ। ਤੂੰ ਛੱਡ ਉਹਨੂੰ ਅਤੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ, ਤੂੰ ਦੇਖੀਂ ਤਾਂ ਸਹੀ ਕਿੰਨਾ ਸਕੂਨ ਮਿਲਦਾ।
ਕਹਿੰਦਾ ਜਦੋਂ ਮੈਂ ਉਹ ਆਪਣੇ ਕੱਪੜੇ ਉੱਥੋਂ ਪਾਏ, ਚੱਪਲਾਂ ਪਾਈਆਂ, ਕਹਿੰਦਾ ਉਹ ਪਰਚੀ ਜਿਹਤੇ ਮੈਂ ਲਿਖਿਆ ਸੀ ਮੈਨੂੰ ਮਾਫ ਕਰੀ ਮਾਂ, ਕਹਿੰਦਾ ਉਹਦੇ ਦੂਜੇ ਪਾਸੇ ਮੈਂ ਬੇਵਫਾ ਚਾਹ ਵਾਲਾ ਲਿਖ ਕੇ ਇੱਥੇ ਕਹਿੰਦਾ ਚਾਹ ਦਾ ਖੋਖਾ ਬਣਾ ਲਿਆ ਅਤੇ ਉਸ ਦਿਨ ਤੋਂ ਲੈ ਕੇ ਅੱਜ ਦਾ ਦਿਨ ਆ ਗਿਆ। ਕਹਿੰਦਾ ਮੈਂ ਲੋਕਾਂ ਦੇ ਦੁੱਖ ਦਰਦ ਪੀਣ ਦਾ ਜੇਰਾ ਰੱਖਦਾ। ਕਹਿੰਦਾ ਮੈਂ ਇੱਥੇ ਜੋ ਵੀ ਕੋਈ ਆਉਂਦਾ, ਹਰ ਇੱਕ ਦੀ ਟੈਨਸ਼ਨ ਦੂਰ ਕਰਨ ਦੀ ਕੋਸ਼ਿਸ਼ ਕਰਦਾ, ਹਰ ਇੱਕ ਦੇ ਨਾਲ ਗੱਲਾਂ ਕਰਦਾ, ਹਰ ਇੱਕ ਦੀ ਮਦਦ ਕਰਦਾ। ਮੈਨੂੰ ਤਾਂ ਕਹਿੰਦਾ ਜ਼ਿੰਦਗੀ ਸੋਹਣੀ ਬੜੀ ਲੱਗਦੀ ਆ, ਪਰ ਕਦੇ ਕਦੇ ਕਹਿੰਦਾ ਜਦੋਂ ਮੀਂਹ ਪੈਂਦਾ ਅਤੇ ਠੰਡੀ ਠੰਡੀ ਹਵਾ ਵਗਦੀ ਆ, ਮੈਨੂੰ ਰੀਨਾ ਦੀ ਯਾਦ ਬਹੁਤ ਆਉਂਦੀ ਆ। ਪਰ ਮੈਂ ਉਹਦੀ ਜ਼ਿੰਦਗੀ ਵੱਲ ਕਦੇ ਮੁੜ ਕੇ ਨਹੀਂ ਵੇਖਿਆ ਗਾ ਵੀ ਉਹਨੂੰ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਦੇ। ਅਤੇ ਇਹ ਗੱਲਾਂ ਕਰਦੇ ਕਰਦੇ ਚੱਲ ਉਹ ਮੁੰਡਾ ਜਿਹੜਾ ਉਹ ਕਹਿੰਦਾ ਕਿ ਤੁਹਾਡੀ ਕਹਾਣੀ ਸੁਣ ਕੇ ਤਾਂ ਮੇਰੀਆਂ ਮਤਲਬ ਅੱਖਾਂ ਦੇ ਵਿੱਚ ਪਾਣੀ ਆ ਗਿਆ। ਕਰਦੇ ਕਰਦੇ ਉਹ ਚਾਹ ਪੀ ਲੈਂਦੇ ਆ ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਤੇਰੇ ਨਾਲ ਦਾ ਸਾਥੀ ਕੋਈ ਆਇਆ ਨਹੀਂ? ਉਹ ਕਹਿੰਦਾ ਵੀ ਮੇਰੇ ਨਾਲ ਸਾਥੀ ਨੇ ਨਹੀਂ, ਮੇਰੇ ਵੀ ਸਾਥਣ ਨੇ ਆਉਣਾ ਸੀ। ਕਹਿੰਦਾ ਆਪਾਂ ਨੂੰ ਤਾਂ ਗੱਲਾਂ ਕਰਦਿਆਂ ਨੂੰ ਅੱਧਾ ਘੰਟਾ ਹੋ ਗਿਆ ਅਤੇ ਉਹਨੇ ਮੈਨੂੰ ਟਾਈਮ ਤਾਂ ਇੰਨੇ ਟਾਈਮ ਦਾ ਦਿੱਤਾ ਸੀ ਅਤੇ ਆਈ ਹੈ ਨਹੀਂ। ਉਹ ਕਹਿੰਦਾ ਚੱਲ ਫਿਰ ਜੇ ਨਹੀਂ ਆਈ, ਇਸ ਗੱਲ ਨੂੰ ਦਿਲ 'ਤੇ ਨਾ ਲਾਈਂ। ਕਹਿੰਦਾ ਮੇਰੀ ਗੱਲ ਨੂੰ ਕਹਿੰਦਾ ਯਾਦ ਰੱਖੀਂ, ਆਪਣੀ ਜ਼ਿੰਦਗੀ 'ਚ ਅੱਗੇ ਵਧ, ਇਹਨਾਂ ਗੱਲਾਂ ਵਾਸਤੇ ਸਮਾਂ ਬਰਬਾਦ ਨਾ ਕਰ, ਆਪਣੇ ਫਿਊਚਰ 'ਤੇ ਫੋਕਸ ਕਰ। ਤੂੰ ਆਪਣੇ ਮਾਂ ਪਿਓ ਲਈ ਕੀ ਆ, ਆਪਣੇ ਪਰਿਵਾਰ ਲਈ ਕੀ ਆ, ਉਸ ਗੱਲ 'ਤੇ ਤੂੰ ਫੋਕਸ ਕਰ, ਦੁਨੀਆ ਤਾਂ ਤੇਰੇ ਕਦਮ ਚੁੰਮੂਗੀ। ਚਲੋ ਇਹ ਗੱਲਾਂ ਬਾਤਾਂ ਕਰਕੇ ਉਹ ਮੁੰਡਾ ਜਿਹੜਾ ਚਾਹ ਪੀ ਕੇ ਚਲਿਆ ਜਾਂਦਾ। ਜਦੋਂ ਉਹ ਪੈਸੇ ਦੇਣ ਲੱਗਦਾ ਤਾਂ ਰਾਮ ਉਹ ਤੋਂ ਪੈਸੇ ਨਹੀਂ ਲੈਂਦਾ। ਉਸ ਤੋਂ ਬਾਅਦ ਚਲੋ ਰਾਮ ਆਪਣਾ ਕੰਮ ਲੱਗ ਜਾਂਦਾ, ਗਾਹਕ ਆਉਂਦੇ ਆ ਜਾਂਦੇ ਆ, ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਲੰਘਦੀ ਰਹਿੰਦੀ ਆ। ਭਾਵੇਂ ਕਿ ਰਾਮ ਜ਼ਿਆਦਾ ਪੜ੍ਹਿਆ ਨਹੀਂ ਸੀ, ਪਰ ਚਾਹ ਦੇ ਖੋਖੇ ਤੋਂ ਉਹ ਬਹੁਤ ਵਧੀਆ ਕਮਾਈ ਕਰ ਲੈਂਦਾ ਸੀ। ਰਾਮ ਦੀ ਮਾਂ ਨੇ ਬਹੁਤ ਵਾਰ ਰਾਮ ਨੂੰ ਕਿਹਾ ਕਿ ਪੁੱਤ, ਤੇਰੀ ਵਿਆਹ ਦੀ ਉਮਰ ਹੋ ਗਈ ਆ, ਹੁਣ ਤੂੰ ਵਿਆਹ ਕਰਵਾ ਲਾ। ਉਹ ਕਹਿੰਦਾ ਮਾਂ, ਮੈਨੂੰ ਵਿਆਹ ਨੂੰ ਨਾ ਕਹੀਂ ਨਾ, ਮੈਂ ਵਿਆਹ ਨਹੀਂ ਕਰਾਉਣਾ। ਉਹ ਕਹਿੰਦੀ ਵੀ ਕੀ ਕਾਰਨ ਹੈ, ਤੂੰ ਵਿਆਹ ਕਿਉਂ ਨਹੀਂ ਕਰਾਉਣਾ? ਉਹ ਕਹਿੰਦਾ ਬਸ ਮੈਂ ਨਹੀਂ ਕਰਾਉਣਾ। ਉਹ ਕਹਿੰਦੀ ਵੀ ਮੇਰਾ ਨੂੰਹ ਤੋਂ ਪਾਣੀ ਵਾਰਨ ਦਾ ਜਿਹੜਾ ਚਾਅ ਗਾ ਉਹ ਅਧੂਰਾ ਰਹਿ ਜੂ। ਉਹ ਕਹਿੰਦਾ ਵੀ ਹਾਂ, ਸ਼ਾਇਦ ਅਧੂਰਾ ਹੀ ਰਹਿ ਜੂ, ਪਰ ਉਹਦੀ ਮਾਂ ਉਹਨੂੰ ਮਜਬੂਰ ਨਹੀਂ ਕਰਦੀ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ ਅਤੇ ਇੱਕ ਦਿਨ ਸਵੇਰੇ ਸਵੇਰੇ ਆ ਕੇ ਰਾਮ ਨੇ ਹਜੇ ਆਪਣੇ ਚਾਹ ਦਾ ਖੋਖਾ ਖੋਲ੍ਹਿਆ ਸੀ ਅਤੇ ਧੂਪ ਬੱਤੀ ਉਹਨੇ ਕੀਤੀ ਅਤੇ ਇੱਕ ਗੱਡੀ ਆ ਜਿਹੜੀ ਆ ਕੇ ਰੁਕਦੀ ਆ। ਗੱਡੀ ਆ ਕੇ ਰੁਕਦੀ ਆ ਅਤੇ ਜਦੋਂ ਗੱਡੀ ਦੇ ਵਿੱਚੋਂ ਇੱਕ ਪੁਲਿਸ ਅਧਿਕਾਰੀ ਕੁੜੀ ਉਤਰਦੀ ਆ ਅਤੇ ਉਤਰ ਕੇ ਉਹ ਬੈਂਚ 'ਤੇ ਬਹਿ ਜਾਂਦੀ ਆ। ਅਤੇ ਜਦੋਂ ਰਾਮ ਧੂਪ ਬੱਤੀ ਕਰਕੇ ਬਾਹਰ ਨਿਕਲਦਾ ਅਤੇ ਕਹਿੰਦਾ ਵੀ ਅੱਜ ਕਿਹੜਾ ਟੁੱਟੇ ਦਿਲ ਵਾਲਾ ਆਇਆ ਬੋਹਣੀ ਕਰਵਾਉਣ, ਉਹ ਹਰ ਇੱਕ ਨੂੰ ਇਹੀ ਕਹਿੰਦਾ ਸੀ। ਅਤੇ ਜਦੋਂ ਉਹ ਵੇਖਦਾ ਉਸ ਪੁਲਿਸ ਅਧਿਕਾਰੀ ਵੱਲ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਉਹ ਪੁਲਿਸ ਅਧਿਕਾਰੀ ਕੋਈ ਹੋਰ ਨਹੀਂ, ਉਹੀ ਕੁੜੀ ਹੁੰਦੀ ਆ ਜਿਹੜੀ ਰੀਨਾ ਹੁੰਦੀ ਆ, ਮਤਲਬ ਜਿਹੜੀ ਕਿ ਰਾਮ ਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਗਈ ਹੁੰਦੀ ਆ। ਪਰ ਉਹਦੇ ਚਿਹਰੇ 'ਤੇ ਕੋਈ ਖੁਸ਼ੀ ਨਹੀਂ ਸੀ, ਕੋਈ ਖੁਸ਼ੀ ਦਾ ਭਾਵ ਨਹੀਂ ਸੀ, ਇੱਕ ਬਹੁਤ ਵੱਡੀ ਚਿੰਤਾ ਉਹਦੇ ਚਿਹਰੇ 'ਤੇ ਦਿਖਾਈ ਦਿੰਦੀ ਸੀ। ਅਤੇ ਚਲੋ ਰਾਮ ਨੂੰ ਵੇਖ ਕੇ ਉਹ ਕਹਿੰਦੀ ਕਿ ਰਾਮ, ਤੁਸੀਂ ਕਿਵੇਂ ਹੋ, ਕੀ ਹਾਲ ਆ ਤੁਹਾਡਾ? ਰਾਮ ਕਹਿੰਦਾ ਮੈਂ ਬਿਲਕੁਲ ਠੀਕ ਆ। ਕਹਿੰਦਾ ਤੁਸੀਂ ਮੈਨੂੰ ਠੀਕ ਨਹੀਂ ਲੱਗਦੇ, ਉਹੀ ਰੀਨਾ ਤੂੰ ਜਿਹੜੀ ਸਦਾ ਹੱਸਦੀ ਰਹਿੰਦੀ ਸੀ ਅਤੇ ਅੱਜ ਤੇਰੇ ਚਿਹਰੇ 'ਤੇ ਇੰਨੀ ਉਦਾਸੀ, ਨਾਲੇ ਤੂੰ ਤਾਂ ਹੁਣ ਸੀਨੀਅਰ ਅਧਿਕਾਰੀ ਬਣ ਗਈ ਆ, ਵੱਡੀ ਪੁਲਿਸ ਵਾਲੀ, ਬਹੁਤ ਪੈਸਾ ਕਮਾਉਂਦੀ ਆ ਤੂੰ, ਫਿਰ ਵੀ ਤੂੰ ਖੁਸ਼ ਨਹੀਂ।
ਉਹ ਕਹਿੰਦੀ, ਰਾਮ, ਪੈਸਾ ਸਾਰੀਆਂ ਖੁਸ਼ੀਆਂ ਨਹੀਂ ਦਿੰਦਾ। ਜ਼ਿੰਦਗੀ ਦੇ ਵਿੱਚ ਖੁਸ਼ੀਆਂ ਫੇਰ ਮਿਲਦੀਆਂ ਜੇ ਕੋਈ ਸਾਡਾ ਸੱਚਾ ਸਾਥੀ ਹੋਵੇ। ਇਕੱਲਾ ਪੈਸਾ ਕਮਾਉਣਾ ਅਤੇ ਪੈਸੇ ਕਮਾਉਣ ਵਾਲੇ ਬੰਦੇ ਦੇ ਨਾਲ ਰਹਿਣਾ ਹੀ ਜ਼ਿੰਦਗੀ ਨਹੀਂ ਹੁੰਦੀ। ਅਤੇ ਚਲੋ ਰਾਮ ਆ ਜਿਹੜਾ ਉਹ ਕਹਿੰਦਾ, ਠੀਕ ਹੈ, ਮੈਂ ਦੁਆ ਕਰੂੰਗਾ ਤੂੰ ਖੁਸ਼ ਰਹੇ। ਉਹ ਕਹਿੰਦੀ, ਤੂੰ ਕਿੱਡਾ ਪੱਥਰ ਦਿਲ ਆ। ਉਹ ਕਹਿੰਦਾ, ਕਿਉਂ? ਕਹਿੰਦੀ, ਹਾਂ, ਤੂੰ ਮੈਨੂੰ ਐਂ ਨਹੀਂ ਪੁੱਛਿਆ ਵੀ ਤੂੰ ਮੈਨੂੰ ਛੱਡ ਕੇ ਕਿਉਂ ਗਈ। ਉਹ ਕਹਿੰਦਾ ਵੀ ਮੈਂ ਉਸੇ ਦਿਨ ਹੀ ਸਾਰੇ ਸਵਾਲ ਖਤਮ ਕਰਤੇ ਸੀ ਜਦੋਂ ਮੈਂ ਆਪਣੇ ਆਪ ਨੂੰ ਖਤਮ ਕਰਨ ਲੱਗਿਆ ਸੀ। ਮੈਨੂੰ ਤੇਰੇ ਨਾਲ ਕੋਈ ਸ਼ਿਕਵਾ ਨਹੀਂ। ਰਹੀ ਹੋਊਗੀ ਤੇਰੀ ਮਜਬੂਰੀ, ਨਾ ਮਜਬੂਰੀ ਤੂੰ ਆਪਣੀ ਖੁਸ਼ੀ ਵੇਖੀ ਹੋਊ, ਮੈਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦੀ ਕਿ ਰਾਮ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਜਦੋਂ ਮੈਂ ਪੁਲਿਸ ਅਧਿਕਾਰੀ ਬਣ ਗਈ ਤਾਂ ਮੇਰੇ ਮਾਂ ਪਿਓ ਦੇ ਤੇਵਰ ਵੀ ਬਦਲ ਗਏ। ਮੈਂ ਉਹਨਾਂ ਨੂੰ ਬੜਾ ਜ਼ੋਰ ਲਾਇਆ ਸੀ ਤੇਰੇ ਨਾਲ ਵਿਆਹ ਕਰਵਾਉਣ ਲਈ, ਪਰ ਉਹਨਾਂ ਨੇ ਮੈਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਅਤੇ ਉਹ ਕਹਿੰਦੇ ਸੀ ਕਿ ਤੇਰਾ ਇੱਕ ਵੱਡੇ ਅਧਿਕਾਰੀ ਨਾਲ ਹੀ ਵਿਆਹ ਕਰਨਾ। ਅਤੇ ਉਹ ਕਹਿੰਦਾ ਵੀ ਹਾਂ, ਇਸ ਤੋਂ ਬਾਅਦ ਮੈਨੂੰ ਪਤਾ, ਮੈਂ ਤੇਰੀ ਸਗਾਈ ਦੀ ਫੋਟੋ ਵੇਖੀ ਸੀ। ਉਹ ਕਹਿੰਦੀ ਕਿ ਕੀ ਤੂੰ ਮੈਨੂੰ ਮਾਫ਼ ਕਰੇਂਗਾ? ਉਹ ਕਹਿੰਦਾ ਵੀ ਮਾਫ਼ ਤਾਂ ਮੈਂ ਤੈਨੂੰ ਕੀਤਾ ਹੀ ਹੋਇਆ। ਕਹਿੰਦੀ, ਨਹੀਂ, ਮੈਨੂੰ ਨਹੀਂ ਲੱਗਦਾ, ਤੈਨੂੰ ਮੇਰੇ 'ਤੇ ਗੁੱਸਾ ਨਹੀਂ? ਉਹ ਕਹਿੰਦਾ, ਨਾ। ਕਹਿੰਦੀ, ਕਮਾਲ ਦਾ ਬੰਦਾ ਤੂੰ। ਉਹ ਕਹਿੰਦਾ ਵੀ ਸ਼ਾਇਦ ਤੂੰ ਹੀ ਬਣਾਇਆ। ਚਲੋ ਉਸ ਤੋਂ ਬਾਅਦ ਉਹ ਨਾ ਇੱਕ ਚੈੱਕ ਬੁੱਕ ਗੱਡੀ ਦੇ ਵਿੱਚੋਂ ਕੱਢਦੀ ਹੈ ਅਤੇ ਇੱਕ ਚੈੱਕ ਆ ਉਹ 'ਤੇ ਸਾਈਨ ਕਰਕੇ ਉਹਨੂੰ ਕਹਿੰਦੀ ਵੀ ਤੂੰ ਮੇਰੇ ਵਾਸਤੇ ਜੋ ਕੀਤਾ ਉਹਦੀ ਕੀਮਤ ਤਾਂ ਮੈਂ ਦੇ ਨਹੀਂ ਸਕਦੀ, ਪਰ ਇਹ ਖਾਲੀ ਚੈੱਕ ਆ, ਇਹ 'ਤੇ ਤੂੰ ਜਿੰਨੀ ਮਰਜ਼ੀ ਅਮਾਊਂਟ ਭਰ ਕੇ ਤੂੰ ਕਢਵਾ ਸਕਦਾ। ਉਹ ਕਹਿੰਦਾ, ਕਿਉਂ, ਤੂੰ ਮੈਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਆ? ਉਹ ਕਹਿੰਦੀ, ਨਹੀਂ, ਖਰੀਦਣ ਦੀ ਕੋਸ਼ਿਸ਼ ਨਹੀਂ ਕਰ ਰਹੀ, ਕਿਤੇ ਨਾ ਕਿਤੇ ਆਪਣੇ ਮਨ ਦਾ ਬੋਝ ਹਲਕਾ ਕਰ ਰਹੀ ਹਾਂ। ਤੂੰ ਮੇਰੇ ਲਈ, ਮੇਰੀ ਪੜ੍ਹਾਈ ਲਈ ਆਪਣੀ ਜ਼ਿੰਦਗੀ ਦਾਅ 'ਤੇ ਲਾ ਤੀ। ਜਦੋਂ ਤੂੰ ਮੇਰੀਆਂ ਫੀਸਾਂ ਭਰਦਾ ਸੀ ਤਾਂ ਮੇਰੇ ਮਾਂ ਪਿਓ ਨੇ ਮੈਨੂੰ ਕਦੇ ਨਹੀਂ ਪੁੱਛਿਆ ਸੀ ਵੀ ਤੇਰੀ ਪੜ੍ਹਾਈ ਦਾ ਖਰਚਾ ਕੌਣ ਕਰਦਾ। ਮੈਂ ਉਹਨਾਂ ਨੂੰ ਝੂਠ ਬੋਲਦੀ ਰਹੀ ਕਿ ਮੈਨੂੰ ਸਕਾਲਰਸ਼ਿਪ ਮਿਲੀ ਆ ਅਤੇ ਉਹਨਾਂ ਨੇ ਉਸ ਗੱਲ 'ਤੇ ਯਕੀਨ ਕੀਤਾ। ਅਤੇ ਜਦੋਂ ਮੈਂ ਪੈਸੇ ਕਮਾਉਣ ਲੱਗ ਗਈ ਅਤੇ ਮੇਰੇ ਮਾਂ ਪਿਓ ਦੇ ਅਤੇ ਉਹਨਾਂ ਦੇ ਨਾਲ ਨਾਲ ਮੇਰੇ ਵੀ ਤੇਵਰ ਕਿਤੇ ਨਾ ਕਿਤੇ ਬਦਲੇ ਆ, ਕਿਉਂਕਿ ਧੱਕੇ ਨਾਲ ਕੋਈ ਕਿਸੇ ਦਾ ਵਿਆਹ ਨਹੀਂ ਕਰਵਾ ਸਕਦਾ ਸੀ। ਮੇਰੇ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੀਆਂ ਕਈਆਂ ਗੱਲਾਂ ਨੇ ਅਸਰ ਕੀਤਾ। ਦੇਖ, ਮੈਂ ਕਹਿਣ ਲੱਗੀ ਤਾਂ ਮੈਨੂੰ ਸ਼ਰਮ ਬਹੁਤ ਆਉਂਦੀ ਆ, ਪਰ ਜੇ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੀਂ। ਆਪਣੇ ਦਿਲ ਦੇ ਵਿੱਚ, ਜੇ ਤੇਰੇ ਦਿਲ ਦੇ ਵਿੱਚ ਮੇਰੇ ਪ੍ਰਤੀ ਕੋਈ ਗੁੱਸਾ ਤਾਂ ਉਹ ਕੱਢ ਦੀਂ। ਉਹ ਕਹਿੰਦਾ ਕਿ ਨਹੀਂ ਰੀਨਾ, ਤੇਰੇ ਪ੍ਰਤੀ ਮੈਨੂੰ ਕੋਈ ਗੁੱਸਾ ਨਹੀਂ, ਤੂੰ ਆਪਣੀ ਜ਼ਿੰਦਗੀ 'ਚ ਖੁਸ਼ ਰਹਿ। ਤਾਂ ਉਹ ਕਹਿੰਦੀ ਕਿ ਖੁਸ਼ੀਆਂ ਤਾਂ ਤੇਰੇ ਨਾਲ ਹੀ ਸੀ। ਉਹ ਕਹਿੰਦਾ ਵੀ ਬਸ ਫਿਰ ਉਹ ਤੇਰੀ ਚੁਆਇਸ ਆ। ਇਹ ਕਹਿ ਕੇ ਚਲੋ ਜਦੋਂ ਉਹ ਚੈੱਕ ਧਰ ਕੇ ਜਾਣ ਲੱਗਦੀ ਆ ਤਾਂ ਰਾਮ ਉਹਨੂੰ ਕਹਿੰਦਾ ਵੀ ਨਹੀਂ, ਆਪਣਾ ਚੈੱਕ ਵਾਪਸ ਲੈ ਜਾਓ। ਉਹ ਕਹਿੰਦੀ, ਨਹੀਂ, ਚੈੱਕ ਤਾਂ ਮੈਂ ਵਾਪਸ ਨਹੀਂ ਲੈ ਕੇ ਜਾਊਂਗੀ, ਜੇ ਤੂੰ ਕਹੇ ਤਾਂ ਅਮਾਊਂਟ ਮੈਂ ਭਰ ਦਿੰਦੀ ਹਾਂ। ਉਸ ਤੋਂ ਬਾਅਦ ਉਹ ਦਸ ਲੱਖ ਰੁਪਈਆ ਉਹ 'ਚ ਅਮਾਊਂਟ ਭਰ ਕੇ ਉਹ ਮੱਲੋ ਮੱਲੀ ਉਹਦੇ ਚਾਹ ਦੇ ਖੋਖੇ 'ਤੇ ਰੱਖ ਜਾਂਦੀ ਆ ਅਤੇ ਜਦੋਂ ਜਾਣ ਲੱਗਦੀ ਆ ਤਾਂ ਰਾਮ ਕਹਿੰਦਾ, ਫਿਰ ਚਾਹ ਨਹੀਂ ਪੀ ਕੇ ਜਾਵੇਂਗੀ?
ਉਹ ਕਹਿੰਦੀ, ਹਾਂ ਸੱਚ, ਆਈ ਤਾਂ ਮੈਂ ਚਾਹ ਪੀਣ ਸੀ, ਪਰ ਕਹਿੰਦੀ ਮੈਂ ਇਕੱਲੀ ਨਹੀਂ ਪੀਊਂਗੀ। ਫਿਰ ਰਾਮ ਦੋ ਕੱਪ ਚਾਹ ਦੇ ਬਣਾਉਂਦਾ ਤੇ ਉਹ ਬਹਿ ਕੇ ਚਾਹ ਪੀਂਦੇ ਆ। ਚਾਹ ਪੀਂਦੇ ਉਹ ਇੱਕ ਦੂਜੇ ਦੀਆਂ ਅੱਖਾਂ ਵੱਲ ਵੇਖਦੇ ਆ, ਪਰ ਬੋਲਦੇ ਕੁਛ ਨਹੀਂ। ਤੇ ਜਦੋਂ ਉਹ ਜਾਣ ਲੱਗਦੀ ਆ ਤੇ ਰਾਮ ਉਹਨੂੰ ਕਹਿੰਦਾ, ਰੀਨਾ, ਮੈਂ ਹਮੇਸ਼ਾ ਤੇਰੇ ਲਈ ਇਹੀ ਦੁਆ ਕਰੂੰ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੀਂ, ਅੱਗੇ ਵਧੇ ਤੇ ਤਰੱਕੀਆਂ ਕਰੇ। ਉਹ ਕਹਿੰਦੀ, ਚੱਲ ਫਿਰ ਮੇਰੀ ਇੱਕ ਗੱਲ ਮੰਨ, ਤੂੰ ਵੀ ਆਪਣੀ ਜ਼ਿੰਦਗੀ 'ਚ ਅੱਗੇ ਵਧ ਜਾ। ਉਹ ਕਹਿੰਦਾ, ਨਾ, ਤੇਰੇ ਤੋਂ ਬਿਨਾਂ ਮੈਂ ਆਪਣੀ ਜ਼ਿੰਦਗੀ 'ਚ ਇੱਕ ਕਦਮ ਵੀ ਅੱਗੇ ਨਹੀਂ ਪੁੱਟ ਸਕਦਾ। ਠੀਕ ਆ, ਤੇਰਾ ਮੇਰਾ ਸਾਥ ਨਹੀਂ ਲਿਖਿਆ ਸੀ, ਪਰ ਤੇਰੇ ਬਿਨਾਂ ਕੋਈ ਹੋਰ ਨਹੀਂ। ਤੇ ਜਦੋਂ ਉਹ ਇਹ ਕਹਿੰਦਾ ਤੇ ਰੀਨਾ ਦੀ ਭੁੱਬ ਨਿਕਲ ਜਾਂਦੀ ਆ, ਉਹ ਤੋਂ ਮਤਲਬ ਖੜਿਆ ਨਹੀਂ ਜਾਂਦਾ ਉੱਥੇ, ਤੇ ਉਹ ਰੋਂਦੀ ਰੋਂਦੀ ਗੱਡੀ 'ਚ ਬਹਿ ਕੇ ਉੱਥੋਂ ਚਲੀ ਜਾਂਦੀ ਆ। ਤੇ ਰਾਮ ਕਿੰਨਾ ਚਿਰ ਉਹਦੀ ਗੱਡੀ ਦੀ ਧੂੜ ਵੱਲ ਵੇਖਦਾ ਰਹਿੰਦਾ, ਤੇ ਜਦੋਂ ਉਹ ਗੱਡੀ ਉਹਦੀਆਂ ਅੱਖਾਂ ਤੋਂ ਉਹਲੇ ਹੋ ਜਾਂਦੀ ਆ ਤੇ ਰਾਮ ਦੀਆਂ ਅੱਖਾਂ ਦੇ ਵਿੱਚੋਂ ਤ੍ਰਿਪਕ ਤ੍ਰਿਪਕ ਹੰਝੂ ਆ ਜਿਹੜੇ ਉਹ ਵਗਣ ਲੱਗਦੇ ਆ, ਤੇ ਉਹ ਉੱਥੇ ਹੀ ਬੈਠ ਜਾਂਦਾ ਬੈਂਚ ਤੇ। ਤੇ ਉਹਨੂੰ ਅੱਜ ਐਂ ਮਹਿਸੂਸ ਹੁੰਦਾ ਵੀ ਲੋਕਾਂ ਦੇ ਦੁੱਖ ਦਰਦ ਪੀਣ ਵਾਲਾ ਵੀ ਅੱਜ ਆਪਦਾ ਦੁੱਖ ਆ ਜਿਹੜਾ ਉਹ ਤੋਂ ਬਰਦਾਸ਼ਤ ਨਹੀਂ ਹੋਇਆ। ਉਹ ਚਾਹ ਦਾ ਖੋਖਾ ਬੰਦ ਕਰਕੇ ਚੁੱਪ ਕਰਕੇ ਆਪਣੇ ਘਰੇ ਜਾ ਕੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲੈਂਦਾ ਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਸ਼ਾਮ ਤੱਕ ਮੈਂ ਸੌਣਾ ਚਾਹੁੰਦਾ, ਮੈਂ ਬਹੁਤ ਥੱਕਿਆ, ਪਲੀਜ਼ ਮੈਨੂੰ ਬੁਲਾਈਂ ਨਾ। ਤੇ ਉਹਦੀ ਮਾਂ ਕਹਿੰਦੀ, ਕੋਈ ਨਹੀਂ ਪੁੱਤ, ਤੇਰੀ ਤਬੀਅਤ ਤਾਂ ਠੀਕ ਆ? ਕਹਿੰਦਾ ਹਾਂ। ਇਹ ਕਹਿ ਕੇ ਉਹ ਕਿੰਨਾ ਹੀ ਚਿਰ ਪਿਆ ਅੰਦਰ ਰੋਂਦਾ ਰਹਿੰਦਾ ਤੇ ਰੀਨਾ ਬਾਰੇ ਸੋਚਦਾ ਰਹਿੰਦਾ। ਜਦੋਂ ਕੋਈ ਕਿਸੇ ਨੂੰ ਸੱਚੀ ਮੁਹੱਬਤ ਕਰਦਾ, ਪੂਰੇ ਦਿਲ ਤੋਂ ਕਰਦਾ, ਬਿਨਾਂ ਸ਼ੱਕ ਕੀਤੇ ਕਰਦਾ ਤੇ ਅਗਲਾ ਬੇਵਫਾ ਨਿਕਲਦਾ, ਤਾਂ ਉਹਦੀ ਬੇਵਫਾਈ ਦੂਜੇ ਬੰਦੇ ਨੂੰ ਸਾਰੀ ਉਮਰ ਲਈ ਅਪਾਹਿਜ ਕਰ ਦਿੰਦੀ ਆ। ਕਹਿੰਦੇ ਆ ਕਿ ਹੈ ਨਾ, ਕੋਈ ਇਨਸਾਨ ਜਦੋਂ ਕਿਸੇ ਨੂੰ ਆਪਣੇ ਤੋਂ ਵੱਧ ਚਾਹੁੰਦਾ ਤੇ ਉਹਦੇ ਵਿੱਚ ਹੀ ਆਪਣੀ ਜ਼ਿੰਦਗੀ ਵੇਖਣ ਲੱਗ ਜੇ ਤੇ ਉਹ ਬੰਦਾ ਛੱਡ ਕੇ ਚਲਿਆ ਜਾਵੇ ਤੇ ਉਸ ਇਨਸਾਨ ਦੀ ਜ਼ਿੰਦਗੀ ਹੈ ਜਿਹੜੀ ਰੁਕ ਜਾਂਦੀ ਹੈ, ਜਿਵੇਂ ਕਿ ਰਾਮ ਦੀ ਰੁਕ ਗਈ ਸੀ। ਤੁਹਾਨੂੰ ਕੀ ਲੱਗਦਾ ਕਿ ਰਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ? ਕੀ ਉਹਨੂੰ ਰੀਨਾ ਨੂੰ ਭੁੱਲ ਕੇ ਕਿਸੇ ਹੋਰ ਕੁੜੀ ਨਾਲ ਆਪਣੀ ਜ਼ਿੰਦਗੀ ਵਸਾਉਣੀ ਚਾਹੀਦੀ ਆ, ਜਾਂ ਉਹਨੂੰ ਜਿਵੇਂ ਉਹਦਾ ਦਿਲ ਕਰਦਾ ਵੀ ਮੈਂ ਕਿਸੇ ਨਾਲ ਨਹੀਂ ਰਹਿਣਾ? ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ। ਤੁਹਾਡੇ ਕਮੈਂਟ ਅਤੇ ਲਾਈਕ ਨਾਲ ਮੈਨੂੰ ਹੌਸਲਾ ਮਿਲਦਾ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪਹਿਲਾ ਕਮੈਂਟ ਹੈ ਰਾਜਕੁਮਾਰ ਜੀ, ਬਹੁਤ ਸੋਹਣੀ ਕਹਾਣੀ ਹੈ ਜੀ। Harbans Kalyan, very nice story sister ਜੀ। ਪਰਮਜੀਤ ਕੌਰ, ਵਧੀਆ ਕਹਾਣੀ ਹੈ। ਅੱਗੇ ਪ੍ਰੀਤਮ ਸਿੰਘ, ਬਹੁਤ ਸੋਹਣੀ ਤੇ ਸੱਚੀ ਕਹਾਣੀ। Happy Singh Happy Singh, very nice story sister ਜੀ। Banita Rani, very nice. ਬਾਈ ਜੀ, very nice story sister. Amarjit Singh, very nice story. Ajaib Singh Gharat, very nice story sister ਜੀ। ਤੀਰਥ ਕੌਰ, ਬਹੁਤ ਸੋਹਣੀ ਕਹਾਣੀ, ਰੌਕੀ ਵਧੀਆ ਸੋਚ ਵਾਲਾ ਮੁੰਡਾ ਸੀ। ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਸੋਚ ਨੂੰ ਸਲੂਟ ਮਾਰਦੇ ਹਾਂ, ਅਮੀਰੀ ਗਰੀਬੀ ਦੇ ਖਾਤਮੇ ਲਈ ਬਹੁਤ ਵਧੀਆ ਢੰਗ ਅਪਣਾਇਆ ਗਿਆ ਹੈ। ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਸੋਹਣੀ ਹੈ, ਸਾਡੇ ਚੰਗੇ ਤੇ ਮਿਹਨਤੀ ਸਾਡੀ ਭੈਣ ਕਿਰਨਜੀਤ ਕੌਰ ਜੀ, ਪਰਮਾਤਮਾ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ।
ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ, ਦੀਦੀ ਜੀ ਬਹੁਤ ਸੋਹਣੀ ਕਹਾਣੀ। ਰੌਕੀ ਬਹੁਤ ਸਮਝਦਾਰ ਇਨਸਾਨ ਸੀ। ਪ੍ਰੀਤ ਬਹੁਤ ਕਿਸਮਤ ਵਾਲੀ ਸੀ, ਉਸ ਨੂੰ ਇੰਨਾ ਸਮਝਦਾਰ ਇਨਸਾਨ ਮਿਲਿਆ, ਆਪਣੇ ਮਾਂ ਪਿਓ ਦਾ ਨਾਮ ਉੱਚਾ ਕੀਤਾ। ਦੀਦੀ, ਸਾਨੂੰ ਕਹਾਣੀ ਸੱਚੀ ਬਹੁਤ ਵਧੀਆ ਲੱਗੀ, ਰੌਕੀ ਦੀ ਸੋਚ ਵਧੀਆ ਸੀ। ਸੰਦੀਪ ਕੌਰ, ਬਹੁਤ ਹੀ ਸਿਆਣਾ ਅਤੇ ਸਮਝਦਾਰ ਬੱਚਾ ਸੀ। ਘਰ ਘਰ ਇਹੋ ਜਿਹੇ ਬੱਚੇ ਜੰਮਣ ਅਤੇ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਨ। ਗੁਰਮੀਤ ਕੌਰ, ਦੀਦੀ ਜੀ ਬਹੁਤ ਸੋਹਣੀ ਕਹਾਣੀ। ਰੌਕੀ ਬਹੁਤ ਸਮਝਦਾਰ ਇਨਸਾਨ ਸੀ। ਪ੍ਰੀਤ ਬਹੁਤ ਕਿਸਮਤ ਵਾਲੀ ਸੀ ਕਿ ਉਸ ਨੂੰ ਇੰਨਾ ਸਮਝਦਾਰ ਇਨਸਾਨ ਮਿਲਿਆ। ਕਹਾਣੀ ਵਧੀਆ ਲੱਗੀ। ਅੱਗੇ ਕਸ਼ਮੀਰ ਖੱਖ, ਵੈਰੀ ਗੁੱਡ ਸਟੋਰੀ। ਨੱਥਾ ਸਿੰਘ ਦਿਓਲ, ਬਹੁਤ ਵਧੀਆ ਕਹਾਣੀ ਪਿਆਰੀ ਭੈਣ ਕਿਰਨਜੀਤ ਕੌਰ, ਪਰਮਾਤਮਾ ਤੇਰੇ ਪਰਿਵਾਰ ਨੂੰ ਖੁਸ਼ ਰੱਖੇ, ਕੁਰੜ ਛਾਪੇ ਤੋਂ। Harnek Singh, very nice story ma'am. Kuldeep Singh, ਬਹੁਤ ਵਧੀਆ ਕਹਾਣੀ ਭੈਣ ਜੀ, ਫਿਰੋਜ਼ਪੁਰ ਲੱਧੂ ਵਾਲਾ ਤੋਂ ਸਾਰਾ ਪਰਿਵਾਰ ਸੁਣਦੇ ਹਾਂ। ਵਾਹਿਗੁਰੂ ਜੀ ਤੁਹਾਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਅੱਗੇ ਨਿਰਮਲ ਸਿੰਘ, ਵੈਰੀ ਨਾਈਸ। ਵੀਰਪਾਲ ਬਰਾੜ, ਬਹੁਤ ਸੋਹਣੀ ਸਟੋਰੀ ਕਿਰਨ, ਦਿਲ ਖੁਸ਼ ਹੋ ਗਿਆ ਸੁਣ ਕੇ। ਰਾਜ ਕਰੇਗਾ ਖਾਲਸਾ, ਸਤਿ ਸ਼੍ਰੀ ਅਕਾਲ ਜੀ। ਸਟੋਰੀ ਸਹੀ ਹੈ, ਬਟ ਸਿਰਫ ਚਾਰ ਸਾਲਾਂ ਵਿੱਚ ਦਸ ਕਿੱਲੇ ਨਹੀਂ ਬਣਦੇ। ਜਿਹੜੇ ਜ਼ਿਆਦਾ ਪੜ੍ਹੇ ਲਿਖੇ ਬੱਚੇ ਕੈਨੇਡਾ ਦੇ ਵਿੱਚ ਜਾ ਕੇ ਸੈਟਲ ਹੁੰਦੇ ਆ, ਉਹਨਾਂ ਨੂੰ ਨੌਕਰੀ ਵਧੀਆ ਮਿਲਦੀ ਹੈ ਅਤੇ ਉਹਨਾਂ ਲਈ ਦਸ ਕਿੱਲੇ ਬਣਾਉਣੇ ਵੀ ਵੱਡੀ ਗੱਲ ਨਹੀਂ ਵੀਰੇ। ਬਾਕੀ ਤੁਹਾਨੂੰ ਮੈਂ ਕਹਿਣਾ ਚਾਹੁੰਦੀ ਹਾਂ, ਹੈ ਨਾ, ਦੱਸਣਾ ਚਾਹੁੰਦੀ ਹਾਂ ਵੀ ਕਹਾਣੀਆਂ ਜਿਹੜੀਆਂ ਉਹਨਾਂ ਦੇ ਵਿੱਚ ਕੁਛ ਕੁ ਕਾਲਪਨਿਕ ਚੀਜ਼ਾਂ ਵੀ ਹੁੰਦੀਆਂ ਨੇ। ਐਂ ਤਾਂ ਜੇ ਮੰਨ ਲਵੋ ਆਪਾਂ ਬੈਠੀਏ, ਸੌ ਕਮੀਆਂ ਕਹਾਣੀ 'ਚ ਨਿਕਲ ਸਕਦੀਆਂ ਨੇ। ਬਾਕੀ ਜਿਹਨੂੰ ਜੋ ਲੱਗਦਾ ਹੈ ਨਾ, ਉਸ ਤਰ੍ਹਾਂ ਦੇ ਚਲੋ ਵਿਚਾਰ ਅਗਲਾ ਪੇਸ਼ ਕਰਦਾ। ਵਧੀਆ ਗੱਲ ਆ, ਹਰ ਇੱਕ ਨੂੰ ਆਪਣੀ ਸੋਚ ਮੁਤਾਬਕ ਵਿਚਾਰ ਆ ਜਿਹੜੇ ਉਹ ਦੇਣੇ ਚਾਹੀਦੇ ਆ। Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਤੋਂ। ਹਰਜਿੰਦਰ ਸੰਧੂ ਸੰਧੂ, ਰੌਕੀ ਵਰਗੀ ਸੋਚ ਕਿਸੇ ਕਿਸੇ ਦੀ ਹੀ ਹੁੰਦੀ ਹੈ। ਅਸੀਂ ਆਮ ਦੇਖਦੇ ਹਾਂ ਕਿ ਬਾਹਰ ਵਾਲਿਆਂ ਦੀਆਂ ਡਿਮਾਂਡਾਂ ਹੀ ਕੋਈ ਪੂਰੀਆਂ ਨਹੀਂ ਕਰ ਸਕਦਾ ਸਿਸਟਰ ਜੀ। Rocky is very good boy. Harnek Singh, ਅਸੀਂ ਰਾਜਸਥਾਨ ਤੋਂ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪਹਿਲੀ ਵਾਰ ਕਮੈਂਟ ਕੀਤਾ ਚੈਨਲ ਤੇ, ਤੁਹਾਡਾ ਚੈਨਲ ਤੇ ਸਵਾਗਤ ਹੈ। ਬਾਕੀ ਜਿੰਨੇ ਵੀ ਸਬਸਕ੍ਰਾਈਬਰ ਸਾ ਮੇਰੇ ਨਾਲ ਦਿਲ ਤੋਂ ਜੁੜੇ ਆ, ਜਿਹੜੇ ਰੋਜ਼ ਕਮੈਂਟ ਕਰਦੇ ਆ, ਕਹਾਣੀ ਸੁਣਦੇ ਆ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਤੁਹਾਡੇ ਸਾਰਿਆਂ ਦੇ ਪਿਆਰ ਤੇ ਸਤਿਕਾਰ ਸਦਕਾ ਹੀ ਮੈਨੂੰ ਇੱਥੇ ਕੰਮ ਕਰਨ ਦਾ ਹੌਸਲਾ ਮਿਲਦਾ, ਕਿਉਂਕਿ ਦੁਨੀਆ ਤੇ ਲੱਤਾਂ ਖਿੱਚਣ ਵਾਲੇ ਤਾਂ ਜ਼ਿਆਦਾ ਹੁੰਦੇ ਆ, ਕਿਸੇ ਦਾ ਹੀ ਵੱਡਾ ਦਿਲ ਹੁੰਦਾ ਜਿਹੜਾ ਕਿਸੇ ਦੇ ਕੰਮ ਨੂੰ ਸਪੋਰਟ ਕਰਦਾ, ਅਤੇ ਤੁਹਾਡੇ ਸਪੋਰਟ ਸਦਕਾ ਹੀ ਮੈਨੂੰ ਮਤਲਬ ਕੰਮ ਕਰਨ ਦਾ ਹੌਸਲਾ ਮਿਲਦਾ। ਤੁਸੀਂ ਮੇਰਾ ਹੌਸਲਾ ਹੋ ਅਤੇ ਇਹ ਹੌਸਲਾ ਇਸੇ ਤਰ੍ਹਾਂ ਬਣਿਆ ਰਹੇ। ਪਰਮਾਤਮਾ ਤੁਹਾਡੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਭਰਿਆ ਮਾਹੌਲ ਰਹੇ, ਤੁਹਾਡੇ ਸਾਰਿਆਂ ਦੀ ਔਲਾਦ ਬਹੁਤ ਤਰੱਕੀਆਂ ਕਰੇ, ਮੇਰੀ ਇਹੀ ਦੁਆ ਗੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।